Құртүрді ਮਸਲੇ ਆਏ ਆ ਸਾਡੇ ਕੋਲ ਸੋਚਣਾ ਸੀ ਕਿ ਗਊ ਮਾਸ ਦਾ ਜਨਰ ਟੱਕ ਭਰਿਆ ਹੋਇਆ ਹੈ ਤੇ ਦਿੱਲੀ ਵੱਲੋਂ ਆ ਰਿਹਾ ਹੈ ਇਹਨਾਂ ਸ਼੍ਰੀਨਗਰ ਜਾਣਾ ਮੈਂ ਕੰਟਰੋਲ ਰੂਮ ਨੂੰ ਸੂਚਨਾ ਦਿੱਤੀ ਜਦੋਂ ਸਰਾਂਧਾ ਦੇ ਨੇੜੇ ਪਹੁੰਚੇ ਤੇ ਕੋਈ ਨਾਕਾ ਨਹੀਂ ਲੱਗਿਆ ਫਿਰ ਮੈਂ ਬੰਦਾ ਭੇਜਿਆ ਸਪੈਸ਼ਲ ਥਾਣੇ ਦੇ ਅੰਦਰ ਉਹਨਾਂ ਦੀਆਂ ਅੱਧਾ ਘੰਟਾ ਮਨਤਾ ਕਰੀਆਂ ਵੀ ਦੋ ਮੁਲਾਜ਼ਮ ਭੇਜੋ ਪਰ ਨਾਕਾ ਲਾ ਕੇ ਰਖਵਾਈਏ ਕਿਸੇ ਨੇ ਉੱਥੇ ਨਾਲ ਜਾਣ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਅਸੀਂ ਆਪਣੇ ਦਲਬਲ ਨਾਲ ਆਪਣੀ ਟੀਮ ਦੇ ਨਾਲ ਬੜੀ ਮੁਸ਼ਕਲਤ ਨਾਲ ਉਹਨਾਂ ਸਾਡੇ ਉੱਪਰ ਟਰੱਕ ਚੜਾਉਣ ਦੀ ਕੋਸ਼ਿਸ਼ ਕਰੀ ਅਸੀਂ ਇਸ ਨੂੰ ਗੁਵਿੰਦਗੜ੍ਹ 'ਚ ਰੁੱਕ ਗਏ ਇਸ ਦੇ باوجود ਜਿਹੜਾ ਟਰੱਕ ਹੈ ਥਾਣੇ ਆ ਗਿਆ ਪਹੁੰਚ ਗਿਆ ਤੇ ਕੋਈ ਵੀ ਨਾ ਤਾਂ ਥਾਣੇ ਚ ਐਸਚਓ ਸੀ ਤੇ ਜਿਹੜੇ ਮੁਲਾਜ਼ਮ ਸੀ ਕੋਈ ਗੱਲ ਨਹੀਂ ਸੁਣ ਰਹੇ ਸੀ ਮਜਬੂਰਨ ਜਿਹੜੇ ਲੋਕ ਆ ਉਹਨਾਂ ਦੀ ਜਿਹੜੀ ਭਾਵਨਾ ਪੜਕ ਗਈਆਂ ਤੇ ਆ ਕੇ ਸੜਕ 'ਤੇ ਬੈਠ ਗਏ ਤੇ ਮੇਰੀ ਤਾਂ ਇਹੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਇਹ ਜਿਹੜਾ ਗਊਆਂ ਵੱਢਣ ਕੱਟਣ ਦਾ ਜਿਹੜਾ ਮਸਲਾ ਪੰਜਾਬ 'ਚ ਚੱਲ ਗਿਆ ਮੈਂ ਅਜ ਤੱਕ ਗਊ ਰੱਖਾ ਕਰਦੇ ਹੋਏ ਮੈਨੂੰ तकरीबन 45-50 ਸਾਲ ਹੋ ਚੁੱਕੇ ਆ ਮੈਂ ਇਹ ਨਹੀਂ ਦੇਖਿਆ ਸੀ ਪੰਜਾਬ ਦੇ ਅੰਦਰ ਵੀ ਗਊਆਂ ਨੂੰ ਵੱਢ ਕੇ ਕਤਲ ਕਰਕੇ ਟਰੱਕਾਂ 'ਚ ਪੈਕ ਕਰਕੇ ਪੰਜਾਬ 'ਚੋਂ ਜਾਂਦੀਆਂ ਹੁਣ ਪੰਜਾਬ 'ਚੋਂ ਲੰਘਦੀਆਂ ਹੋਏ ਅਸੀਂ ਇਸੇ ਬੈਲਟ ਤੇ 8-10 ਟਰੱਕ ਸਾਲ-ਸਵਾ ਸਾਲ 'ਚ ਫੜ ਚੁੱਕੇ ਆ ਤੇ ਪੁਲਿਸ ਨੂੰ ਪਿਛਲੇ ਦਿਨੀ ਅਸੀਂ ਖਾਨੇ ਦੇ ਅੰਦਰ ਵੀ ਫੜਿਆ ਸੀ 10 ਗਊਆਂ ਦੇ ਸਿਰ ਵੱਡੇ ਹੋਏ ਸੀ ਮੈਨੂੰ ਇਵੇਂ ਲੱਗਦਾ ਵੀ ਪੁਲਿਸ ਨੂੰ ਜਦੋਂ ਅਸੀਂ ਕੋਈ ਗੱਡੀ ਫੜਦੇ ਆ ਉਹਨਾਂ ਦਾ ਇੱਕ ਧੰਦਾ ਸ਼ੁਰੂ ਹੋ ਜਾਂਦਾ ਕਿਸੇ ਦਾ ਨਾਮ ਕੱਢਣਾ ਕਿਸੇ ਦਾ ਪਾਣਾ ਕਿਸੇ ਨੂੰ ਪਾਣਾ ਨਹੀਂ ਪਰਚੇ 'ਚ ਕਿਸੇ ਦਾ ਪਰਸਾ ਕਮਜ਼ੋਰ ਕਰਨਾ ਪਰਚੇ ਨੂੰ ਕਮਜ਼ੋਰ ਕਰਨਾ ਉਹਨਾਂ ਦੀ ਜ਼ਮਾਨਤ ਕਰਾਣੀਆਂ ਸਾਡੇ ਨਾਲ ਹੋ ਚੁੱਕਿਆ ਮਜਬੂਰਨ ਇਹ ਜਿਹੜੀ ਆਵਾਜ਼ ਹੈ ਭਗਵੰਤ ਮਾਨ ਤੱਕਰ ਜਾਣੀ ਚਾਹੀਦੀ ਹੈ ਵੀ ਤੁਸੀਂ ਚਲੋ ਬਹੁਤ ਵਧੀਆ ਕੰਮ ਕਰ ਰਹੇ ਹੋ ਠੀਕ ਹੈ ਪਰ ਤੁਹਾਨੂੰ ਥੱਡ ਜਿਹੜੇ ਥਾਣੇ ਦੇ ਅੰਦਰ ਛੋਟੇ ਮੁਲਾਜ਼ਮ ਹੈ ਉਹ ਕੋਈ ਕੰਮ ਨਹੀਂ ਕਰ ਰਿਹਾ ਸੁੱਤੇ ਪਏ ਆ ਮੈਂ ਸਵੇਰੇ ਡੀਜੀਪੀ ਸਾਹਿਬ ਨੂੰ 6 ਵਜੇ ਫੋਨ ਮਾਰਿਆ ਉਹਨਾਂ ਨੇ ਪਹਿਲੀ ਰਿੰਗ ਤੇ ਮੇਰਾ ਫੋਨ ਚੁੱਕਿਆ ਔਰ ਉਹਨਾਂ ਨੇ ਮੈਸੇਜ ਲਾਇ ਮੈਂ ਤੁਰੀ ਅਫਸਰਾਂ ਨਾਲ ਗੱਲ ਵੀ ਹੋਈ ਉਦੇ باوجود ਵੀ ਕੋਈ ਥਾਣੇ 'ਚ ਜ਼ਿੰਮੇਵਾਰ ਬੰਦਾ ਨਹੀਂ ਸੀ ਜਿਸ ਕਾਰਨ ਕੋਈ ਕਾਰਵਾਈ ਨਹੀਂ ਜਿਹੜੇ ਸੀਗੇ ਮਲਾਜਮਾਂ ਦਾ ਸਾਡੇ ਤੋਂ ਮੰਡਿਆ ਹੈ ਗਊ ਰੱਖਿਆ ਦਲ ਵੱਲੋਂ ਸ੍ਰੀ ਹਿੰਦੂ ਧਰਮ ਵੱਲੋਂ ਗਊ ਰੱਖਿਆ ਦਲ ਦਾ ਮੈਂ ਕੌਮੀ ਪ੍ਰਧਾਨ ਹਾਂ ਤੇ ਇਹ ਜਿਹੜੇ ਮੁਲਾਜ਼ਮਾਂ ਨੇ ਨੰਗਾਲੀ ਕਰੀਏ ਥਾਣੇ ਦੇ ਅੰਦਰ ਹੈ ਸਸਪੈਂਡ ਹੋਣੇ ਚਾਹੀਦੇ ਆ ਕੱਲ ਨੂੰ ਕੋਈ ਵੱਡੀ ਕੋਈ ਵਾਰਦਾਤ ਹੁੰਦੀ ਆ ਕੋਈ ਬੰਦਾ ਬੁਲਾਣ ਜਾਂਦਾ ਤਾਂ ਇਹ ਉਹਨਾਂ ਦੇ ਨਾਲ ਇਹਨਾਂ ਨੇ ਜਵਾਬ ਦੇਣਾ ਨਾ ਜਾਣਾ ਤੇ ਮੈਂ ਸਮਝਦਾ ਇਹਨਾਂ ਦੀ ਬਹੁਤ ਵੱਡੀ ਅਨਗਹਿਲੀ ਆ ਕੀ ਨਾਂ ਜੀ ਮੇਰਾ ਨਿਕਸਨ ਕੁਮਾਰ ਚੇਅਰਮੈਨ ਗੌਰਖਸ਼ਾਧਲ ਪੰਜਾਬ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਗੱਡੀ ਗਊ ਮਾਸ ਭਰ ਕੇ ਦਿੱਲੀ ਤੋਂ ਪੰਜਾਬ ਤੇ ਹੁੰਦੇ ਹੋਏ ਸ਼੍ਰੀਨਗਰ ਜਾਏਗੀ ਇਹ ਸਪਲਾਈ ਪੰਜਾਬ ਚ ਵੀ ਕਰਦੇ ਆ ਔਰ ਇਹ ਸਪਲਾਈ ਹਰ ਸ਼ਹਿਰ ਦੇ ਵਿੱਚ ਕਰਦੇ ਜਾਂਦੇ ਆ ਤੁਸੀਂ ਦੇਖਿਆ ਹੋਣਾ ਪਿੱਛੇ ਕੁਝ ਦਿਨਾਂ ਤੋਂ ਕੁਝ ਮਹੀਨਿਆਂ ਤੋਂ ਹਰ ਸ਼ਹਿਰ ਦੇ ਵਿੱਚ ਬਰੀਆਨੀ ਦੀਆਂ ਦੁਕਾਨਾਂ ਖੁੱਲ ਗਈਆਂ ਐਨਾ ਕਿੰਨਾ ਕੁ ਪੰਜਾਬੀਆਂ ਨੂੰ ਬਰੀਆਨੀ ਨਾਲ ਪਸੰਦ ਆ ਗਈ ਜਾਂ ਕਿੰਨਾ ਕੁ ਉਹਨਾਂ ਨੂੰ ਲਗਾਵ ਹੋ ਗਿਆ ਕਿ ਉਹ ਹਰ ਬੰਦਾ ਹਰ ਸ਼ਹਿਰ ਚ 10-10 ਦੁਕਾਨਾਂ ਬਰੀਆਨੀ ਦੀਆਂ ਖੁੱਲ ਗਈਆਂ ਉਹ ਬਰੀਆਨੀ ਨਹੀਂ ਉਹ ਸਾਰਾ ਗਊ ਮਾਸ ਦਿੱਤਾ ਜਾ ਰਿਹਾ ਟਰੱਕਾਂ ਦੇ ਟਰੱਕ ਭਰ ਕੇ ਦਿੱਲੀ ਤੋਂ ਮੇਰਟ ਤੋਂ ਯੂਪੀ ਤੋਂ ਸਾਰੇ ਜਗ੍ਹਾ ਤੋਂ ਆ ਰਹੇ ਆਂ ਔਰ ਕਟਿੰਗ ਹੋ ਗਿਆ ਇੱਥੋਂ ਹੀ ਜਾਂਦੀਆਂ ਗਊ ਮਾਤਾ ਪਿੱਛੇ ਤੁਸੀਂ ਜਿਸ ਹੁਣ ਖੰਨਾ ਦੇ ਵਿੱਚ ਵੀ ਹੋਰ ਕਈ ਜਗ੍ਹਾ ਰਾੜਾ ਸਾਹਿਬ ਦੇ ਨਾਲ ਕਈ ਜਗ੍ਹਾ ਤੇ ਗਊ ਮਾਤਾ ਨੂੰ ਵੱਢ ਕੇ ਦਿੱਲੀ ਪਹੁੰਚਾਇਆ ਜਾਂਦਾ ਦਿੱਲੀ ਤੋਂ ਫਿਰ ਇਹ ਫੈਕਟਰੀ ਚੋਂ ਪੈਕਿੰਗ ਕਰਕੇ ਆਪਣੀਆਂ ਸਟੈਂਪਾਂ ਲਾ ਕੇ ਇਹ ਸਾਰੇ ਪੰਜਾਬ ਹਿਮਾਚਲ ਹਰਿਆਣਾ ਦਿੱਲੀ ਚ ਵੇਚਦੇ ਆ ਤੇ ਇਹ ਕਾਰਵਾਈ ਬਿਲਕੁਲ ਬੰਦ ਹੋਣੀ ਚਾਹੀਦੀ ਹੈ ਨਹੀਂ ਅੱਜ ਤੁਸੀਂ ਦੇਖ ਰਹੇ ਹੋ ਕਿ ਸਨਾਤਨੀ ਦਾ ਗੁੱਸਾ ਕਿਸ ਤਰ੍ਹਾਂ ਪੜ ਗਿਆ ਹੈ ਐਸਾ ਨਾ ਹੋਵੇ ਕਿ ਇਹ ਮਾਹੌਲ ਪੰਜਾਬ ਨੂੰ ਖਰਾਬ ਕਰ ਦੇਵੇ ਕਦੋਂ ਤੱਕ ਜਿਹੜਾ ਤੁਹਾਡਾ ਜਾਨ ਚੱਲਦਾ ਰਹੇ ਜੱਟ ਕਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਜਦ ਤੱਕ ਪ੍ਰਧਾਨ ਜੀ ਬੈਠੇ ਆ ਕਿਤਾਹ ਕਹਿਣਗੇ ਮੰਗਾ ਨਹੀਂ ਮੰਗਾ ਸਾਡੀਆਂ ਹੀ ਹੈ ਜੀ ਜਿਨ੍ਹਾਂ ਨੇ ਸਾਡੇ ਖਿਲਾਫ ਅਨਗੈਹੀ ਕੀਤੀ ਹੈ ਪ੍ਰਸ਼ਾਸਨ ਨੇ ਅਗਰ ਕੋਈ ਵੀ ਸੇਪਿੰਗ ਹੋ ਜਾਂਦੀ ਅਸੀਂ ਬੀਟੀ ਕਰਾਈ ਹੈ ਆਪਣੇ ਕੰਟਰੋਲ ਰੂਮ ਤੇ 5:30 ਵਜੇ ਦਾ ਫੋਨ ਕਰਿਆ ਹੋਇਆ ਲੇਕਿਨ ਕੋਈ ਵੀ ਮੁਲਾਜ਼ਮ ਰੋਡ ਤੇ ਨਹੀਂ ਪਹੁੰਚਿਆ ਉਸ ਤੋਂ ਬਾਅਦ ਵੀ ਅਸੀਂ ਸਾਨੂੰ ਫੋਨ ਆਂਦਾ ਕਿ ਤੁਸੀਂ ਗੱਡੀ ਲੈ ਕੇ ਠਾਣੇ ਰੋਕੀ ਅਸੀਂ ਠਾਣੇ ਅਸੀਂ ਕਰੀ ਫਿਰ ਕਾਰਵਾਈ ਵੀ ਅਸੀਂ ਕਰ ਲੈਂਦੇ ਹੁਣ ਅਸੀਂ ਕਰ ਰਹੇ ਹਾਂ ਕਾਰਵਾਈ ਹੁਣ ਨਾ ਰੋਕੋ ਸਾਨੂੰ ਜੀ ਮਾਸੀਆ ਰੱਖੀ ਬਾਵਨਾ ਜੀ ਮਾਮਲਾ ਜੇ ਗੋਮਾਸ ਦਾ ਮਾਮਲਾ ਸੀਗਾ ਔਰ ਗੋਮਾਸ ਦਾ ਟਰੱਕ ਇਨਾਨੇ ਫੜਾਸੀ ਇਨਾਦੀ ਜਿਹੜਾ ਰੋਸ ਸੀਗਾ ਉਹ ਸੀਗਾ ਕਿ ਪੁਲਿਸ ਨੇ ਮੌਕੇ ਤੇ ਆਕਰਕੇ ਜੜੀ ਬਣਦੀ ਕਾਰਵਾਈ ਉਹ ਨਹੀਂ ਕੀਤੀ ਸੀ ਔਰ ਇਨਾਦੀ ਗੱਲ ਸੁਣ ਕਰਕੇ ਇਨਾਦੀ ਭਾਵਨਾ ਸੁਣ ਕਰਕੇ ਆਪਾਂ ਮੌਕੇ ਤੇ ਜੜੇ ਵੀ ਮੁਲਾਜ਼ਮ ਸੀਗੇ ਜਿਨ੍ਹਾਂ ਦੀ ਕਾਰਵਾਈ ਬਣਦੀ ਸੀ ਉਹਨਾਂ ਦੇ ਐਸਐਸਓ ਤੋਂ ਵੱਲੋਂ ਰਿਪੋਰਟ ਲਈਤੀ ਗਈ ਹੈ ਉਹਦੇ ਬਾਅਦ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ ਇਮੀਡੀਟਲੀ ਉਸ ਤੋਂ ਇਲਾਵਾ ਜੜਾ ਵੀ ਇਹਨਾਂ ਦਾ ਪਰਚੇ ਵਾਲੀ ਗੱਲ ਸੀਗੀ ਉਹ ਪਰਚਾ ਦਿੱਤਾ ਗਿਆ ਹੈ ਔਰ ਅਸੀਂ ਇਸ ਦੇ ਇਨਵੈਸਟੀਗੇਸ਼ਨ ਜਿਹੜੀ ਹੈਗੇ ਉਹ ਡੀਐਸਪੀ ਆਪ ਆਪਣੇ ਸੁਪਰਵੀਜ਼ਨ ਹੇਠ karenge ਅਸੀਂ ਸਾਰੇ ਉਸ ਦੇ ਮੋਨਿਟਰਿੰਗ karenge ਕਿੱਥੋਂ ਗੋਮਾਸ ਆਇਆ ਹੈ ਕੌਣ ਕੌਣ ਹੋਰ ਬੰਦੇ ਜ਼ਿੰਮੇਦਾਰ ਹੈ ਉਹ ਕਾਰਵਾਈ ਇਸ ਤੋਂ ਅੱਗੇ ਕਰਾਈ ਜਾਊਗੀ ਪੁਲਿਸ ਮੁਲਾਜ਼ਮਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੋਣੀ ਹੈ ਉਹ ਜਿਹੇ ਸਸਪੈਂਡ ਕੀਤੇ ਜਾਣਗੇ ਉਸ ਤੋਂ ਇਲਾਵਾ ਵੀ ਜੇ ਹੋਰ ਡਿਪਾਰਟਮੈਂਟਲ ਕੋਈ ਐਕਸ਼ਨ ਬਣਦਾ ਉਹ ਸਾਰੇ ਐਕਸ਼ਨ ਲਿਖੇ ਜੇ ਜਾਣਗੇ ਜੜਾ ਵੀ ਮੁਲਾਜ਼ਮ ਹੈ ਜੋ ਜ਼ਿੰਮੇਦਾਰ ਹੈ ਉਹਦੇ ਅਗੇਂਸਟ ਕਾਰਵਾਈ ਬਣਦੀ ਹੈ ਉਹ ਹੋਊਗੀ ਕਰ ਦੇ ਕਿਹੜੇ ਕਿਹੜੇ ਮੁਲਾਜ਼ਮ ਦੀ ਡਿਊਟੀ ਸੀ ਉਹ ਮੁਲਾਜ਼ਮ ਦੇ ਐਸ ਐਚਓ ਦੀ ਰਿਪੋਰਟ ਆ ਗਈ ਆਪਾਂ ਦੇਖ ਲੈਣੇ ਆ ਦੇਖ ਕਰਕੇ ਉਹ ਰਿਪੋਰਟ ਦੇ ਮੁਤਾਬਿਕ ਮੁਲਾਜ਼ਮ ਜੜੇ ਵੀ ਡਿਊਟੀ ਤੇ ਸੀਗੇ ਜਿਨ੍ਹਾਂ ਨੂੰ ਜਾਣਾ ਬਣਦਾ ਸੀ ਉਹਨਾਂ ਤੇ ਕਾਰਵਾਈ ਕੀਤੀ ਜਾਊ ਉਸ ਦੀ ਕਾਰਵਾਈ ਦਾ ਦਰੁਸ਼ਤ ਨੂੰ ਕਿ ਅੱਜ ਸਵੇਰੇ 5 ਵਜੇ ਤੋਂ ਹੀ ਸਾਨੂੰ ਜਿਹੜੀ ਇਨਫੋਰਮੇਸ਼ਨ ਸੀ ਸतीश ਰਾਜਪੁਰੇ ਵਾਲਿਆਂ ਨੇ ਦਿੱਤੀ ਸੀ ਕਿ ਗਊ ਮਾਸ ਦਾ ਟਰੱਕ ਭਰੇ ਆ ਰਿਹਾ ਹੈ ਅਸੀਂ ਫੌਰੀ ਤੌਰ ਤੇ ਤੇ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਪਰ ਪੁਲਿਸ ਦੀ ਨੈਗਲੀਜੈਂਸੀ ਇੰਨੀ ਸੀ ਕਿ ਕੋਈ ਵੀ ਮੁਲਾਜ਼ਮ ਉੱਠ ਕੇ ਉਹ ਟਰੱਕ ਨੂੰ ਘੇਰ ਨਹੀਂ ਗਿਆ ਤਾਂ ਉਹਨਾਂ ਜਾਂ ਨਾ ਗਿਆ ਤਾਂ ਬੇ ਉਹਨਾਂ ਨੇ ਬੇਪਤੀ ਕੀਤੀ ਗਊਆਂ ਦੀ ਔਰ ਗਊ ਭਕਤਾਂ ਦੀ ਤੇ ਉਦੋਂ ਬਾਅਦ ਅਸੀਂ ਸਾਰਿਆਂ ਨੇ ਡਲ ਕੇ ਤੇ ਉਹ ਟਰੱਕ ਨੂੰ ਘੇਰਿਆ ਬਹੁ ਮਾਸ ਬਰਾਮਦ ਕਰਕੇ ਪੁਲਿਸ ਨੂੰ ਦਿੱਤਾ ਗਊ ਟਰੱਕ ਜਿਹੜਾ ਮਾਸ ਨਾਲ ਭਰਿਆ ਹੋਇਆ ਸੀ ਉਹ ਵੀ ਪੁਲਿਸ ਦੀ ਕਸਟਡੀ 'ਚ ਅਸੀਂ ਥਾਣੇ ਪਹੁੰਚਾਇਆ ਤੇ ਹੁਣ ਐਸ ਐਸ ਪੀ ਸਾਹਿਬ ਜਾਦਵ ਸਾਹਿਬ ਆਏ ਨੇ ਇਹਨਾਂ ਨੇ ਚਾਰ ਮੁਲਾਜ਼ਮਾਂ ਨੂੰ ਲਿਖਤੀ ਰੂਪ ਦੇ ਵਿੱਚ ਸਾਰੇ ਪਗਉ ਭਗਤਾਂ ਨੂੰ ਜਿਹੜਾ ਇੱਕ ਆਸ਼ਵਾਸਨ ਦਿੱਤਾ ਕਿ ਉਹਨਾਂ ਨੂੰ ਫੌਰੀ ਤੌਰ ਤੇ ਸਸਪੈਂਡ ਕੀਤਾ ਜਾਊਗਾ ਤੇ ਨਾਲ ਹੀ ਅਗਰ ਕੋਈ ਹੋਰ ਵੀ ਇਹਦੇ ਪੁਲਿਸ ਮੁਲਾਜ਼ਮ ਜਿਹੜਾ ਹੋਇਆ ਉਹਦੇ ਤੇ ਕਾਰਵਾਈ ਕੀਤੀ ਜਾਊਗੀ ਨਾਲ ਜਿਹੜੇ ਵੀ ਜਲਾਦ ਜਿਨੇ ਵੀ ਇਹ ਗਊ ਮਾਸ ਜਾਂ ਗਊ ਤਸਕਰੀ ਕੀਤੀ ਹੈ ਜਿੱਥੋਂ ਟਰੱਕ ਲੋਡ ਹੋਇਆ ਹੈ ਜਿਹੜੀ ਟਰਾਂਸਪੋਰਟ ਨੇ ਬਿਲਟੀ ਬਣਾਈ ਹੈ ਉਹਨਾਂ ਤੇ ਫੌਰੀ ਤੌਰ ਤੇ ਜਿਹੜਾ ਹੈ ਐਫ ਆਈ ਆਰ ਲਾਉ ਜਊਗੀ ਤੇ ਜਿੱਥੇ ਇਹ ਮਾਸ ਜਾਣਾ ਸੀ ਤੇ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਵਿੱਚ ਫੌਰੀ ਤੌਰ ਤੇ ਬੰਦ ਕੀਤਾ ਜਾਊਗਾ ਤੇ ਮੈਂ ਜਦਵ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਐਸ ਐਸ ਪੀ ਨੇ ਤਾਂ ਸਾਡੀ ਹਿੰਦੂਆਂ ਦੀ ਕੋਈ ਗੱਲ ਸੁਣੀ ਨਹੀਂ ਉਹਨਾਂ ਨੇ ਨਾ ਅਜੇ ਤੱਕ ਸੁਣੀ ਐ ਤੇ ਮੈਂ ਇਹਨਾਂ ਨੂੰ ਹੁਣ ਸੁਣੋ ਇਹਨਾਂ ਨੂੰ ਬੇਨਤੀ ਕਰਦਾ ਤੇ ਜਦਵ ਸਾਹਿਬ ਨੂੰ ਮੈਨੂੰ ਇਹਨਾਂ ਤੇ ਆਸ ਹੈ ਜੋ ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਅਸੀਂ ਇਹ ਕਾਰਵਾਈ ਕਰਕੇ ਉਹਨਾਂ ਨੂੰ ਸਲਾਖਾਂ ਦੇ ਵਿੱਚ ਦਵਾਗੇ ਮੈਂ ਇਹਨਾਂ ਦੀ ਗੱਲ ਤੇ ਭਰੋਸਾ ਕਰਦਾ ਤੇ ਆਸ ਕਰਦਾ ਕਿ ਗਊ ਭਗਤਾਂ ਦਾ ਮਾਨ ਰੱਖਦੇ ਹੋਏ ਉਹਨਾਂ ਜ਼ਾਲਿਮਾਂ ਤੇ ਉਹਨਾਂ ਜ਼ੁਲਾਦਾਂ ਤੇ ਫੌਰੀ ਤੌਰ ਤੇ ਕਾਰਵਾਈ ਕਰਨ ਜੈ ਗਊ ਮਾਤਾ ਜੈ ਗਊ ਮਾਤਾ ਜੈ